ਲੁਧਿਆਣਾ ਦੇ ਨਗਰ ਨਿਗਮ ਦੇ ਵਿੱਚ ਫੈਲੇ ਭ੍ਰਿਸ਼ਟਾਚਾਰ ਨੂੰ ਲੈ ਕੇ ਯੁਵਾ ਐਨਜੀਓ ਦੇ kumar gaurav ਦੇ ਵੱਲੋਂ ਬੱਚਿਆਂ ਦੇ ਟਰੱਕ ਤੇ ਬਹਿ ਕੇ ਅਤੇ ਘੰਟੀਆਂ ਵਜਾ ਕੇ ਨਗਰ ਨਿਗਮ ਜ਼ੋਨ ਡੀ ਦੇ ਬਾਹਰ ਇੱਕ ਨਾਟਕੀ ਢੰਗ ਦੇ ਨਾਲ ਪ੍ਰਦਰਸ਼ਨ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਕਰਪਸ਼ਨ ਦੇ ਘੇਰੇ ਦੇ ਵਿੱਚ ਫੈਲੇ ਕਰਮਚਾਰੀਆਂ ਦੇ ਪ੍ਰਤੀ ਸਖਤ ਕਾਰਵਾਈ ਦੀ ਮੰਗ ਕੀਤੀ ਹੈ। kumar gaurav ਨੇ ਆਰੋਪ ਲਾਇਆ ਹੈ ਕਿ ਨਗਰ ਨਿਗਮ ਦੇ ਵਿੱਚ ਹਾਲ ਹੀ ਦੇ ਵਿੱਚ 4 ਕਬਾੜ ਬਣੇ ਟਰੈਕਟਰਾਂ ਦੇ ਨਾਂ ਤੇ ਡੀਜ਼ਲ ਦਾ ਘੁਟਾਲਾ ਹੋਣ ਸੰਬੰਧੀ ਮਾਮਲਾ ਸਾਹਮਣੇ ਆਇਆ ਹੈ, ਪਰ ਅਫਸੋਸ ਹੈ ਕਿ ਆਰੋਪੀ ਸੈਨੇਟਰੀ ਇੰਸਪੈਕਟਰਾਂ ਨੂੰ ਸਿਰਫ ਨਿਲੰਬਿਤ ਕੀਤਾ ਗਿਆ ਹੈ, ਜਦਕਿ ਕੱਚੇ ਤੌਰ ਤੇ ਕੰਮ ਕਰ ਰਹੇ ਡਰਾਈਵਰ ਨੂੰ ਬਰਖਾਸਤ ਕਰ ਦਿੱਤਾ ਗਿਆ। ਉੱਚ ਅਧਿਕਾਰੀਆਂ ਦੀ ਰਜ਼ਾਮੰਦੀ ਦੇ ਬਗੈਰ ਇਹ ਭ੍ਰਿਸ਼ਟਾਚਾਰ ਨਹੀਂ ਹੋ ਸਕਦਾ। ਇਸ ਦੌਰਾਨ ਸੈਨੇਟਰੀ ਇੰਸਪੈਕਟਰਾਂ ਦੇ ਖਿਲਾਫ ਵੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਨੇ ਆਰੋਪ ਲਾਇਆ ਕਿ ਨਗਰ ਨਿਗਮ ਦੇ ਕੋਲ ਸ਼ਹਿਰ ਦੇ ਵਿਕਾਸ ਲਈ ਕੋਈ ਪੈਸੇ ਨਹੀਂ, ਪਰ ਭ੍ਰਿਸ਼ਟਾਚਾਰ ਜ਼ੋਰਾਂ ਸ਼ੋਰਾਂ ਤੇ ਹੈ।
ਮੈਂ kumar gaurav ਸੱਚਾ ਯਾਦਵ ਯੁਵਾ ਐਨਜੀਓ ਟੀਮ ਦੇ ਨਾਲ। ਦੋਸਤੋ, ਮੈਂ ਅੱਗੇ ਵੀ ਕਹਿਣਾ ਕਿ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿਹੜਾ ਹੋਰ ਕੋਈ ਬੰਦਾ ਆ ਕੇ ਕੋਈ ਕੁਝ ਕਰੇ, ਚਾਹੇ ਉਹ ਰਾਜਨੀਤਿਕ ਹੋਵੇ, ਚਾਹੇ ਉਹ ਕੋਈ ਹੋਰ ਹੋਵੇ, ਯੁਵਾ ਐਨਜੀਓ ਕਦੀ ਵੀ ਪ੍ਰੋਟੈਸਟ ਨਹੀਂ ਕਰਦੀ। ਯੁਵਾ ਐਨਜੀਓ ਸਿਰਫ ਜਗਾਉਂਦੀ ਹੈ। ਉਹ ਚਾਹੁੰਦੀ ਹੈ ਕਿ ਜਾਗਣ। ਕੀ ਇਹ ਲੁਧਿਆਣਾ ਸ਼ਹਿਰ ਸਾਡੇ ਸਾਰਿਆਂ ਦਾ ਨਹੀਂ ਹੈ? ਇਹ ਲੁਧਿਆਣਾ ਸ਼ਹਿਰ ਕਾਰਪੋਰੇਸ਼ਨ ਦੇ ਅਫਸਰਾਂ ਦਾ ਵੀ ਓਨਾ ਹੀ ਹੈ, ਰਾਜਨੀਤਿਕ ਪੋਲੀਟੀਸ਼ੀਅਨ ਦਾ ਵੀ ਇੰਨਾ ਹੀ ਹੈ। ਅੱਜ ਲੁਧਿਆਣਾ ਸ਼ਹਿਰ ਨੂੰ ਜੇ ਅਸੀਂ ਲੋਕਾਂ ਨੇ ਮਿਲ ਕੇ ਨਾ ਬਚਾਇਆ ਤਾਂ ਉਹ ਦਿਨ ਦੂਰ ਨਹੀਂ। ਇਹ ਸ਼ਹਿਰ ਦੇ ਵਿੱਚ ਅੱਜ ਮਾਸਕ ਪਾਏ ਕਰੋਨਾ ਕਰਕੇ, ਔਰ ਕੱਲ੍ਹ ਨੂੰ ਉਹ ਮਾਸਕ ਲੱਥਣੇ ਨਹੀਂ, ਕਿਉਂਕਿ ਸ਼ਹਿਰ ਦੀ ਆਯੂ ਹਵਾ, ਇਹ ਸ਼ਹਿਰ ਦਾ ਸਾਰਾ ਬੁਰਾ ਹਾਲ ਹੋ ਜਾਣਾ, ਇਹ ਸ਼ਹਿਰ 'ਚ ਹਵਾ ਪਾਣੀ ਜਿਹੜਾ ਹੈਗਾ ਵਾ ਉਹ ਦੂਸ਼ਿਤ ਹੋ ਜਾਣਾ ਵਾ। ਸੋ ਮੇਰੀ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ ਕਿ ਜਗਾਉਣਾ ਸ਼ੁਰੂ ਕਰੋ। ਜਿੱਥੇ ਵੀ ਘਪਲਾ ਹੋਵੇ, ਜਿੱਥੇ ਵੀ ਕੁਝ ਗਲਤ ਹੋਵੇ, ਮੈਂ ਕਹਿੰਦਾ ਘੰਟੀ ਨਹੀਂ ਘੰਟਾ ਵਜਾਉਣਾ ਸ਼ੁਰੂ ਕਰੋ। ਇਹ ਤੁਹਾਡਾ ਹੱਕ ਹੈ, ਇਹ ਹਰ ਲੁਧਿਆਣਵੀ ਦਾ ਹੱਕ ਹੈ। ਸੋ ਬੜੀ ਸ਼ਰਮ ਆਈ, ਅਸੀਂ ਛੋਟੇ ਹੁੰਦੇ ਤੋਂ ਸੁਣਦੇ ਆ ਰਹੇ ਸੀ। ਕਈ ਬੰਦੇ ਮੈਂ ਐਸੇ ਦੇਖੇ ਮੇਰੇ ਆਲੇ ਦੁਆਲੇ, ਭਾਜੀ ਮੈਂ 40 ਰੁਪਏ ਲੀਟਰ ਡੀਜ਼ਲ ਲੈ ਕੇ ਆਇਆ। ਭਾਜੀ ਕਿੱਥੋਂ ਲੈ ਕੇ ਆਇਆ? ਭਾਜੀ ਫਲਾਣਾ ਫਲਾਣਾ ਕਾਰਪੋਰੇਸ਼ਨ ਦੇ ਬੰਦੇ ਵੇਚਦੇ ਪਏ ਹੈ। ਭਾਜੀ ਆਹ ਚੀਜ਼ ਇਸ ਤਰ੍ਹਾਂ ਹੋ ਰਹੀ ਹੈ, ਭਾਜੀ ਆਹ ਚੀਜ਼ ਹੋ ਰਹੀ ਹੈ। ਅਸੀਂ ਬਚਪਨ ਤੋਂ ਸੁਣਦੇ ਆ ਰਹੇ ਹਾਂ, ਲੇਕਿਨ ਅੱਜ ਸਬੂਤ ਸਾਡੇ ਸਾਹਮਣੇ ਹੈ। ਸਬੂਤ ਜਿਹੜੇ ਹੈਗੇ ਆ ਉਹ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਦੇ ਸਾਹਮਣੇ ਹੈ। ਖੁਦ ਉਹਨਾਂ ਨੇ ਇਹ ਕਿਹਾ ਵਾ ਕਿ ਭਾਈ ਸਸਪੈਂਡ ਦੇ ਨਾਲ ਨਾਲ ਅਸੀਂ ਚਾਹਾਂਗੇ ਇਹਨਾਂ ਤੇ ਹੋਰ ਵੀ ਜ਼ਿਆਦਾ ਕੋਈ ਤਗੜੀ ਕਾਰਵਾਈ ਹੋਵੇ। ਤਗੜੀ ਕਾਰਵਾਈ ਕਮਿਸ਼ਨਰ ਸਾਹਿਬ, ਅੱਜ ਤੁਹਾਡੇ ਕੋਲ ਮੌਕਾ ਵਾ, ਤੁਸੀਂ ਇਹਨਾਂ ਨੂੰ ਡਿਸਮਿਸ ਕਰੋ ਔਰ ਇੱਕ ਉਦਾਹਰਣ, ਇੱਕ ਐਗਜ਼ਾਮਪਲ ਸੈੱਟ ਕਰੋ ਹੋਰਾਂ ਬੰਦਿਆਂ ਵਾਸਤੇ ਕਾਰਪੋਰੇਸ਼ਨ ਦੇ ਵਿੱਚ ਜਿਹੜੇ ਚੋਰੀਆਂ ਚਕਾਰੀਆਂ ਭ੍ਰਸ਼ਟਾਚਾਰ ਇਹ ਫੈਲਾਉਂਦੇ ਪਏ ਹੈਗੇ ਆ। ਤੁਸੀਂ ਆਪ ਸੋਚੋ ਕਿੰਨੀ ਹੈਰਾਨੀ ਦੀ ਗੱਲ ਹੈ ਕਿ ਕੰਡਮ ਪਏ ਹੋਏ ਚਾਰ ਟਰੈਕਟਰ, ਪਤਾ ਹੀ ਨਹੀਂ ਕਦੋਂ ਦੇ ਉਹ ਚਾਰ ਟਰੈਕਟਰ ਕੰਡਮ ਪਏ ਹੋਏ ਆ, ਕਦੋਂ ਤੋਂ, ਕਿੰਨੇ ਸਾਲਾਂ ਤੋਂ। ਮੈਂ ਸਿਰਫ 4 ਸਾਲਾਂ ਦਾ ਡਾਟਾ ਤੁਹਾਡੇ ਸਾਹਮਣੇ ਗੱਲ ਕਰੂੰਗਾ ਕਿ ਕਿੰਨੇ ਸਾਲਾਂ ਤੋਂ ਉਹ ਕੰਡਮ ਟਰੈਕਟਰਾਂ ਦੇ ਉੱਤੇ ਉਹ ਜਿਹੜੇ ਅਧਿਕਾਰੀ ਹੈਗੇ, chief sanitary inspector Jagtar Singh ji, sanitary inspector Gurvinder Singh ji, sanitary inspector Satinder Bawa ji, ਇਹਨਾਂ ਤਿੰਨਾਂ ਨੂੰ ਸਿਰਫ ਸਸਪੈਂਡ ਕੀਤਾ ਗਿਆ। ਲੇਕਿਨ ਜਿਹੜਾ ਡਰਾਈਵਰ ਸੀਗਾ, ਮੈਂ ਉਹਦੀ ਗੱਲ ਕਰਨਾ ਚਾਹੂੰਗਾ ਕਿ ਡਰਾਈਵਰ ਨੂੰ ਇਕੱਲੇ ਨੂੰ ਡਿਸਮਿਸ ਕਰਤਾ, ਉਹ ਵੀ ਟੈਂਪਰੇਰੀ ਸੀਗਾ।
ਉਹਨਾਂ ਤਿੰਨਾਂ ਨੂੰ ਕਿਉਂ ਨਹੀਂ ਡਿਸਮਿਸ ਕੀਤਾ? ਬਣਦਾ ਤਾਂ ਉਹਨਾਂ ਦਾ ਵਾ ਨਾ ਕਿ ਉਹਨਾਂ ਦੀ ਸ਼ਹਿ ਤੋਂ ਬਿਨਾਂ, ਮਰਜ਼ੀ ਤੋਂ ਬਿਨਾਂ ਉਹ ਡਰਾਈਵਰ ਗਲਤ ਕੰਮ ਕਰ ਸਕਦਾ? ਤੁਸੀਂ ਆਪ ਸੋਚੋ, ਉਹਨਾਂ ਤਿੰਨਾਂ ਨੂੰ ਕਿਉਂ ਨਹੀਂ ਕੀਤਾ ਗਿਆ? ਔਰ 60 ਲੀਟਰ ਡੀਜ਼ਲ ਚਾਰ ਟਰੈਕਟਰਾਂ ਦਾ, ਮਤਲਬ ਕਿ 15 ਲੀਟਰ ਡੀਜ਼ਲ ਇੱਕ ਟਰੈਕਟਰ ਦੇ ਨਾਮ ਤੇ ਰੋਜ਼ ਲਿੱਤਾ ਜਾ ਰਿਹਾ ਸੀਗਾ। ਤੁਸੀਂ 60 ਲੀਟਰ ਨੂੰ ਜੇ 72 ਰੁਪਈਏ ਦੇ ਨਾਲ ਵੀ ਜੇ ਗੁਣਾ ਕਰੋ ਨਾ ਇੱਕ ਦਿਨ ਦਾ, ਤਾਂ 4320 ਰੁਪਈਏ ਬਣਦੇ ਆ। ਤੇ ਜੇ ਤੁਸੀਂ ਇੱਕ ਹਫ਼ਤੇ ਦਾ 4320 ਨਾਲ ਗੁਣਾ ਕਰੋ ਤਾਂ 30,240 ਰੁਪਈਏ ਬਣਦੇ ਆ।
Bureau report, SMZ News.